ਜਿੱਥੇ ਇੱਕ ਜੁਲਾਈ ਤੋਂ ਦੇਸ਼ ਦੇ ਵਿੱਚ ਕਈ ਵੱਡੇ ਬਦਲਾਅ ਵੇਖਣ ਨੂੰ ਮਿਲੇ, ਦੱਸ ਦਈਏ ਕਿ ਉੱਥੇ ਹੀ ਐਲਪੀਜੀ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਵੀ ਵੱਡਾ ਬਦਲਾਅ ਵੇਖਣ ਨੂੰ ਮਿਲਿਆ ਗਿਆ। ਦੱਸ ਦਈਏ ਕਿ ਐਲਪੀਜੀ ਦੇ ਵੱਲੋਂ ਨਵੀਆਂ ਕੀਮਤਾਂ ਜੋ ਨੇ, ਨਵੇਂ ਰੇਟ ਜੋ ਨੇ ਸਿਲੰਡਰਾਂ ਦੇ, ਉਹ ਜਾਰੀ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਕਮਰਸ਼ੀਅਲ ਸਿਲੰਡਰਾਂ ਦੀ ਜੋ ਕੀਮਤ ਹੈ, ਉਸ ਦੇ ਵਿੱਚ ਕਟੌਤੀ ਜੋ ਹੈ ਐਲਪੀਜੀ ਦੇ ਵੱਲੋਂ ਕੀਤੀ ਗਈ ਹੈ। ਦੱਸ ਦਈਏ ਕਿ ਉੱਨੀ ਕਿਲੋ ਜੋ ਸਿਲੰਡਰ ਸੀ, ਉਹਨਾਂ ਦੇ ਵਿੱਚ ਚੁਰੰਜਾ ਰੁਪਏ ਪ੍ਰਤੀ ਸਿਲੰਡਰ ਦੀ ਜੋ ਕਟੌਤੀ ਜੋ ਹੈ ਉਹ ਐਲਪੀਜੀ ਦੇ ਵੱਲੋਂ ਕਰ ਦਿੱਤੀ ਗਈ ਹੈ। ਹਾਲਾਂਕਿ ਘਰੇਲੂ ਗੈਸ ਸਿਲੰਡਰ ਜੋ ਸੀ, ਉਹਨਾਂ ਦੇ ਵਿੱਚ ਉਹਨਾਂ ਦੀ ਕੀਮਤ ਦੇ ਵਿੱਚ ਕੋਈ ਕਟੌਤੀ ਨਹੀਂ ਕੀਤੀ ਗਈ, ਪਰ ਜੋ ਕਮਰਸ਼ੀਅਲ ਗੈਸ ਸਿਲੰਡਰ ਸੀ ਉੱਨੀ ਕਿਲੋ ਵਾਲੇ, ਉਹਨਾਂ ਦੇ ਵਿੱਚ ਦੱਸ ਦਈਏ ਕਿ ਐਲਪੀਜੀ ਦੇ ਵੱਲੋਂ ਚੁਰੰਜਾ ਰੁਪਏ ਦੀ ਕਟੌਤੀ ਜੋ ਹੈ ਉਹ ਵੇਖਣ ਨੂੰ ਮਿਲੀ ਹੈ। ਤਾਂ ਐਲਪੀਜੀ ਕਮਰਸ਼ੀਅਲ ਸਿਲੰਡਰਾਂ ਦੀ ਵਰਤੋਂ ਕਰਨ ਵਾਲੇ ਲੋਕਾਂ ਦੇ ਨਾਲ ਜੁੜੀ ਹੋਈ ਅਹਿਮ ਖਬਰ ਹੈ ਕਿ ਐਲਪੀਜੀ ਦੇ ਵੱਲੋਂ ਜੋ ਹੈ ਉਹ ਚੁਰੰਜਾ ਰੁਪਏ ਪ੍ਰਤੀ ਸਿਲੰਡਰ ਦੀ ਕਟੌਤੀ ਜੋ ਹੈ ਕੀਤੀ ਗਈ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਅਪ੍ਰੈਲ ਤੇ ਮਈ ਦੇ ਮਹੀਨੇ ਵਿੱਚ ਵੀ ਇਹ ਕਟੌਤੀ ਜੋ ਹੈ ਉਹ ਵੇਖਣ ਨੂੰ ਮਿਲੀ ਸੀ ਕਮਰਸ਼ੀਅਲ ਸਿਲੰਡਰਾਂ ਦੇ ਵਿੱਚ। ਤਾਂ ਹੁਣ ਦੱਸ ਦਈਏ ਕਿ ਇਹ ਲਗਾਤਾਰ ਤੀਸਰੀ ਕਟੌਤੀ ਜੋ ਹੈ ਐਲਪੀਜੀ ਦੇ ਵੱਲੋਂ ਕੀਤੀ ਗਈ ਹੈ। ਤਾਂ ਜੋ ਵੀ ਲੋਕ ਕਮਰਸ਼ੀਅਲ ਸਿਲੰਡਰਾਂ ਦੀ ਵਰਤੋਂ ਕਰਦੇ ਸੀ, ਦੱਸ ਦਈਏ ਕਿ ਉੱਨੀ ਕਿਲੋ ਵਾਲੇ ਜੋ ਸਿਲੰਡਰ ਸੀ ਕਮਰਸ਼ੀਅਲ ਸਿਲੰਡਰ ਐਲਪੀਜੀ ਦੇ, ਤਾਂ ਉਹਨਾਂ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਜੋ ਹੈ ਉਹ ਵੇਖਣ ਨੂੰ ਮਿਲੀ ਹੈ। ਤਾਂ ਇਹ ਅਹਿਮ ਖਬਰ ਕਮਰਸ਼ੀਅਲ ਸਿਲੰਡਰਾਂ ਦੀ ਵਰਤੋਂ ਕਰਨ ਵਾਲੇ ਲੋਕਾਂ ਦੇ ਨਾਲ ਦੱਸ ਦਈਏ ਕਿ ਇਹ ਕਟੌਤੀ ਜੋ ਹੈ ਉਹ ਵੇਖਣ ਨੂੰ ਮਿਲੀ ਹੈ। ਤਾਂ ਜਿੱਥੇ ਹੁਣ ਇਸ ਦੀ ਕੀਮਤ ਦੇ ਵਿੱਚ ਜੋ ਹੈ ਉਹ ਚੁਰੰਜਾ ਰੁਪਏ ਕਟੌਤੀ ਜੋ ਹੈ ਉਹ ਕੀਤੀ ਗਈ ਹੈ, ਤਾਂ ਜਿੱਥੇ ਦਿੱਲੀ ਦੇ ਵਿੱਚ ਹੁਣ ਇਸ ਦੀ ਕੀਮਤ ਸੋਲਾਂ ਸੌ ਦੇ ਸੋਲਾਂ ਸੌ ਪੈਂਹਠ ਕਰੀਬ ਜੋ ਹੈ ਉਹ ਹੋ ਚੁੱਕੀ ਹੈ ਪ੍ਰਤੀ ਸਿਲੰਡਰ ਦੀ ਕੀਮਤ। ਤਾਂ ਇੱਕ ਜੁਲਾਈ ਨੂੰ ਇਹ ਬਦਲਾਅ ਜੋ ਐਲਪੀਜੀ ਦੇ ਵੱਲੋਂ ਕੀਤਾ ਗਿਆ ਹੈ, ਨਵੀਆਂ ਕੀਮਤਾਂ ਜੋ ਨੇ, ਨਵੇਂ ਰੇਟ ਜੋ ਨੇ ਉਹ ਜਾਰੀ ਕਰ ਦਿੱਤੇ ਗਏ ਨੇ ਐਲਪੀਜੀ ਦੇ ਵੱਲੋਂ। ਕਮਰਸ਼ੀਅਲ ਗੈਸ ਸਿਲੰਡਰਾਂ ਦੇ ਦੱਸ ਦਈਏ ਕਿ ਚੁਰੰਜਾ ਰੁਪਏ ਦੀ ਕਟੌਤੀ, ਲਗਾਤਾਰ ਤੀਸਰੀ ਕਟੌਤੀ ਜੋ ਹੈ ਉਹ ਵੇਖਣ ਨੂੰ ਮਿਲੀ ਹੈ। ਤਾਂ ਕਮਰਸ਼ੀਅਲ ਸਿਲੰਡਰਾਂ ਦੀ ਵਰਤੋਂ ਕਰਨ ਵਾਲੇ ਲੋਕਾਂ ਦੇ ਲਈ ਇਹ ਖੁਸ਼ਖਬਰੀ ਹੈ, ਜਿੱਥੇ ਕੀਮਤਾਂ ਦੇ ਵਿੱਚ ਕਟੌਤੀ ਜੋ ਹੈ ਉਹ ਵੇਖਣ ਨੂੰ ਮਿਲੀ ਹੈ।